ਹਾਲ ਦੇ ਵਿੱਚ ਸੁਸ਼ੋਭਿਤ ਭਰਾਵੋ, ਭੈਣੋ ਤੇ ਬੱਚਿਓ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਖੁਸ਼ਹਾਲ ਸਿੰਘ ਨੇ ਕੁਝ ਹੱਦ ਤੱਕ, ਕਾਫੀ ਹੱਦ ਤੱਕ ਤੁਹਾਨੂੰ ਦੱਸਤਾ ਹੈ ਕਿ ਵੀ ਇਹਦਾ ਸਾਡਾ ਮਕਸਦ ਕੀ ਸੀਗਾ। ਤੇ ਜਦ ਅਸੀਂ ਇੱਕ ਪਾਸੇ ਅਸੀਂ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਬੌਧਿਕ ਉਹਨਾਂ ਦੀ ਕਾਬਲੀਅਤ ਸੀਗੀ, ਉਹਦੇ ਉੱਤੇ ਅਸੀਂ ਵਿਚਾਰ ਕਰਨਾ ਹੈ, ਉਹ ਤੋਂ ਪ੍ਰੇਰਿਤ ਹੋ ਕੇ ਸਾਡਾ ਇਹ ਵਿਚਾਰ ਸੀਗਾ ਕਿ ਜਿਹੜਾ ਬੌਧਿਕ ਤਬਕਾ ਹੈਗਾ ਪੰਜਾਬ ਦਾ, ਉਹ ਅੱਜ ਦੀ ਡੇਟ ਵਿੱਚ ਅਸੀਂ ਵਿਚਰਦੇ ਰਹਿੰਦੇ ਹਾਂ। ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਵੀ ਟੀਵੀ ਤੇ ਵੀ ਅਸੀਂ ਆਉਂਦੇ ਰਹਿੰਦੇ ਹਾਂ, ਵੱਖ-ਵੱਖ ਆਰਟੀਕਲ ਵੀ ਕਦੀ ਕੋਈ ਲਿਖ ਲੈਂਦਾ ਹੈ, ਪਰ ਉਹ ਇੱਕਾ ਦੁੱਕਾ ਤੇ ਅੱਡ ਅੱਡ ਅਸੀਂ ਹੋ ਕੇ ਨਾ ਉਹ ਕਰ ਰਹੇ ਹਾਂ। ਤੇ ਇੱਕ ਇੱਕ ਸੰਸਥਾ ਜਾਂ ਇੱਕ ਬਾਡੀ ਜਿਹੜੀ ਹੈ ਨਾ, ਉਹ ਹਾਲੀ ਇੱਥੇ ਕਾਇਮ ਨਹੀਂ ਹੋਈ। ਸਾਨੂੰ ਇਹ ਵੀ ਉਲਾਂਭਾ ਆਉਂਦਾ ਹੈ ਜਗ੍ਹਾ ਜਗ੍ਹਾ ਤੋਂ, ਜਿਹੜੇ ਕਿ ਪੰਜਾਬ ਦੇ ਹਾਲਾਤ ਨਾਲ, ਸਪੈਸ਼ਲੀ ਅੱਜ ਦੇ ਦੌਰ ਦੇ ਵਿੱਚ ਪੰਥ ਤੇ ਪੰਜਾਬ ਦੇ ਹਾਲਾਤ ਨਾਲ ਜਿਨ੍ਹਾਂ ਨੂੰ ਚਿੰਤਾ ਹੈ, ਉਹ ਸਾਨੂੰ ਸਗੋਂ ਉਲਾਂਭਾ ਦਿੰਦੇ ਨੇ ਕਿ ਵੀ ਬੌਧਿਕ ਕੰਗਾਲੀ ਕਰਕੇ ਇਹ ਸਾਡੇ ਡਾਕਟਰ ਸਵਰਾਜ ਸਿੰਘ ਬਹੁਤ ਚਿਰਾਂ ਤੋਂ ਪਟਿਆਲੇ ਵਾਲੇ ਕਹੀ ਜਾ ਰਹੇ ਨੇ ਕਿ ਵੀ ਇਹ ਸਾਰੀ ਜਿਹੜੀ ਸਾਡੀ ਦਸ਼ਾ ਹੋਈ ਹੈ, ਇਹ ਸਾਰਾ ਜਿਹੜਾ ਹੈਗਾ ਇਹ ਬੌਧਿਕ ਕੰਗਾਲੀ ਇਹਦਾ ਇੱਕ ਬੜਾ ਵੱਡਾ ਇੱਕ ਰੀਜ਼ਨ ਹੈ। ਇਹਨਾਂ ਨੇ ਗੱਲ ਕੀਤੀ ਡਾਕਟਰ ਮਨਮੋਹਨ ਸਿੰਘ ਬਾਰੇ। ਆ ਪਿੱਛੇ ਹੀ ਮੈਂ ਗਿਆ ਸੀਗਾ ਆਪਣੇ ਯੂਨੀਵਰਸਿਟੀ, ਉੱਥੇ ਸਾਡੇ ਵੀਰਾਂ ਨੇ, ਪੰਜ ਵਾਲਿਆਂ ਨੇ ਇੱਕ ਜ਼ਮੀਨ ਦੇ ਉੱਤੇ ਇੱਕ ਸੈਮੀਨਾਰ ਰਚਿਆ ਹੋਇਆ ਸੀਗਾ। ਉੱਥੇ ਹੈਰਾਨਗੀ ਹੈਰਾਨਗੀ ਤਾਂ ਨਹੀਂ ਹੋਈ, ਚਲੋ ਖੁਸ਼ੀ ਵੀ ਹੋਈ ਕਿ ਜਿਹੜਾ ਜ਼ਮੀਨ ਅਕਵਾਇਰ ਕਰਨ ਦਾ ਲਾਅ ਐਲ ਏ ਆਰ ਆਰ ਦੋ ਹਜ਼ਾਰ ਤੇਰਾਂ 'ਚ ਉਹ ਡਾਕਟਰ ਮਨਮੋਹਨ ਸਿੰਘ ਕਰਕੇ ਆਇਆ, ਜਿਹਦੇ ਵਿੱਚ ਜਿਹੜਾ ਖਪਤਕਾਰ ਹੈ ਉਹਦੀ ਜਿਹੜੀ ਸਲਾਹ ਜਿਹੜੀ ਹੈਗੀ ਉਹ ਸੱਤਰ ਤੋਂ ਅੱਸੀ ਪਰਸੈਂਟ ਕਰਕੇ ਉਹਨਾਂ ਨੇ ਇਹ ਲਾਅ ਉੱਥੇ ਬਣਾਉਣਾ ਚਾਹਿਆ, ਕਿਉਂਕਿ ਉਸ ਤੋਂ ਪਹਿਲਾਂ ਸੰਵਿਧਾਨ ਦੇ ਵਿੱਚ, ਮੈਨੂੰ ਇਹ ਨਹੀਂ ਪਤਾ ਸੀਗਾ, ਉਸ ਦਿਨ ਹੀ ਪਤਾ ਲੱਗਿਆ ਕਿ ਸੰਵਿਧਾਨ ਦੇ ਵਿੱਚ ਅਸੀਂ ਜਿਹੜੇ ਸਮਝਦੇ ਹਾਂ ਕਿ ਅਸੀਂ ਜ਼ਮੀਨ ਦੇ ਮਾਲਕ ਹਾਂ, ਅਸੀਂ ਹੈਗੇ ਨਹੀਂ। ਜ਼ਮੀਨ ਦਾ ਪਹਿਲਾ ਹੱਕ ਜਿਹੜਾ ਸਾਡਾ ਸੰਵਿਧਾਨ ਦੇ ਵਿੱਚ ਲਿਖਿਆ ਹੈ ਉਹ ਸਟੇਟ ਦਾ ਹੈ, ਅਸੀਂ ਮਾਲਕ ਨਹੀਂ ਹਾਂ, ਸਟੇਟ ਪਹਿਲਾ ਮਾਲਕ ਹੈ। ਪਰ ਡਾਕਟਰ ਸਾਹਿਬ ਨੇ ਇਸ ਚੀਜ਼ ਨੂੰ ਵੇਖਦਿਆਂ ਹੋਇਆ ਤੇ ਉਹਨਾਂ ਨੇ ਉਹਦੇ ਵਿੱਚ ਜਿਹੜਾ ਅਠਾਰਾਂ ਸੌ ਚੁਰਾਨਵੇਂ ਦਾ ਇੱਕ ਲਾਅ ਸੀਗਾ ਅੰਗਰੇਜ਼ਾਂ ਦਾ ਬਣਾਇਆ ਹੋਇਆ, ਉਹਦੇ ਵਿੱਚ ਤਬਦੀਲੀ ਕਰਕੇ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਐਲ ਏ ਆਰ ਆਰ ਲਾਗੂ ਕੀਤਾ, ਜਿਹਦੇ ਵਿੱਚ ਖਪਤਕਾਰ ਦੀ ਜਿਹੜੀ ਉਹਦੀ ਸ਼ਮੂਲੀਅਤ ਤੋਂ ਬਗੈਰ, ਉਹਦੀ ਹਾਮੀ ਤੋਂ ਬਗੈਰ ਸਰਕਾਰ ਵੀ ਉਹਦੀ ਜ਼ਮੀਨ ਲੈਣ ਤੋਂ ਲੈ ਨਹੀਂ ਸਕਦੀ। ਸੋ ਇਹ ਬਾਕੀ ਤੁਸੀਂ ਮਨਰੇਗਾ ਦੀ ਗੱਲ ਕਰ ਲਓ। ਦੇਖੋ, ਜਿਹੜੇ ਕੁਝ ਲਾਅ ਸੀਗੇ ਜਿਹਦੇ ਵਿੱਚ ਜਨਰਲ ਤੇ ਉਹਦੇ ਵਿੱਚ ਪੰਜਾਬ ਤੇ ਸਿੱਖਾਂ ਦਾ ਵੀ ਫਾਇਦਾ ਹੋ ਸਕਦਾ ਸੀਗਾ, ਡਾਕਟਰ ਸਾਹਿਬ ਨੇ ਬਾਖੂਬ ਬਾਖੂਬੀ ਆਪਣੀ ਆਪਣਾ ਯੋਗਦਾਨ ਪਾਇਆ। ਇਹਨਾਂ ਨੇ ਗੱਲ ਕੀਤੀ ਕਿ ਵੀ ਸਿੱਖ ਸੰਸਥਾਵਾਂ ਦੀ ਗੱਲ, ਮੇਰੇ ਹਿਸਾਬ ਨਾਲ ਸਿਰਫ ਭਾਈ ਵੀਰ ਸਿੰਘ ਸਦਨ ਦੇ ਉਹ ਪੇਟਰਨ ਸੀਗੇ ਦਿੱਲੀ, ਪਰ ਉਸ ਤੋਂ ਇਲਾਵਾ ਗੱਲ ਸਪਸ਼ਟ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਸੰਸਥਾਵਾਂ ਤੋਂ ਸ਼ਾਇਦ ਲਾਂਭੇ ਰੱਖਿਆ ਜਾਂ ਉਹਨਾਂ ਨੂੰ ਲਾਂਭੇ ਕੀਤਾ ਗਿਆ, ਜਿੱਦਾਂ ਵੀ, I do not ਨੋ ਕਿ ਵੀ ਜੋ ਵੀ ਹੈ। ਪਰ ਇੱਕ ਗੱਲ ਸਪਸ਼ਟ, ਦੂਜੀ ਗੱਲ ਹੁੰਦੀ ਹੈ ਕਿ ਜਦੋਂ ਅਸੀਂ, ਮੈਂ ਯੂਨਾਈਟਿਡ sikhs india ਦਾ ਡਾਇਰੈਕਟਰ ਹੈਗਾ, ਤੇ ਜਦੋਂ ਅਸੀਂ ਇਸ ਦਸਤਾਰ ਦਾ ਬੇੜਾ ਚੱਕਿਆ ਸੀਗਾ ਜਿਹੜੇ ਸਾਡੇ ਬੱਚੇ ਨੇ ਫਰਾਂਸ ਦੇ ਵਿੱਚ, ਡਾਕਟਰ ਸਾਹਿਬ ਉਸ ਟਾਈਮ ਪ੍ਰਧਾਨ ਮੰਤਰੀ ਸੀਗੇ, ਤੇ ਅਸੀਂ ਸਮਝਦੇ ਸੀਗੇ ਕਿ ਵੀ ਉਹਨਾਂ ਦੇ ਹੁੰਦਿਆਂ ਹੋਇਆਂ ਇੱਥੇ ਸ਼ਾਇਦ ਇਸ ਚੀਜ਼ ਦਾ ਕੁਝ ਹੱਲ ਨਿਕਲ ਆਵੇ। ਪਰ ਜਦੋਂ ਨਹੀਂ ਹੋਇਆ ਤੇ ਮੈਂ ਕਿਸੇ ਪੱਤਰਕਾਰ ਨਾਲ, ਦੋਸਤ ਨਾਲ ਗੱਲ ਕਰ ਰਿਹਾ ਸੀਗਾ, ਕਹਿੰਦਾ ਗੁਰਪ੍ਰੀਤ ਜੀ ਗੱਲ ਇੱਦਾਂ ਹੈ ਕਿ ਇੱਥੇ ਜਿਹੜੀ ਘੱਟ ਗਿਣਤੀ ਵਾਲੇ ਨੇ ਤੇ ਸਿੱਖ ਨੇ ਨਾ, ਸਾਨੂੰ ਅਨਫੋਰਚੂਨੇਟਲੀ ਸਾਨੂੰ ਮੋੜ ਮੋੜ ਤੇ ਸਾਨੂੰ ਇਹ ਦੱਸਣਾ ਪੈਂਦਾ ਹੈ ਕਿ ਜੀ ਅਸੀਂ ਬੜੇ ਪੇਟਰੀਓਟਿਕ ਹਾਂ, ਅਸੀਂ ਨੈਸ਼ਨਲਿਸਟ ਹਾਂ, ਤੇ ਸਿੱਖ ਜਿਹੜਾ ਹੈਗਾ ਉਹ ਹਮੇਸ਼ਾ ਇਨ ਅ ਵੇ ਸਮਝਦਾ ਕਿ ਮੈਂ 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 ਜਿਹੜਾ ਪੋਜੀਸ਼ਨ 'ਚ ਹੁੰਦਾ ਹੈ ਕਿ ਵੀ ਮੈਂ ਕੋਈ ਸਿੱਖਾਂ ਦੀ ਗੱਲ ਕਰਦਾ ਵਾਂ ਤੇ ਕੋਈ ਮੇਰੇ ਉੱਤੇ ਇਲਜ਼ਾਮ ਨਾ ਆ ਜਾਏ। ਦੇਖੋ, ਇਹ ਵੀ ਮਾੜੀ ਗੱਲ ਹੈ। ਅਸੀਂ ਉਸ ਟਾਈਮ ਵੀ ਕਿਹਾ ਸੀਗਾ, ਅਸੀਂ ਕਿਹਾ ਸੀਗਾ ਕਿ ਵੀ ਡਾਕਟਰ ਸਾਹਿਬ ਪ੍ਰਧਾਨ ਮੰਤਰੀ ਨੇ, ਅਸੀਂ ਬਤੌਰ ਉਹਨਾਂ ਨੂੰ ਸਿੱਖ ਕਰਕੇ ਅਸੀਂ ਨਹੀਂ ਸੰਬੋਧਨ ਹੋ ਰਹੇ, ਅਸੀਂ ਬਤੌਰ ਪ੍ਰਾਈਮ ਮਿਨਿਸਟਰ ਕਰ ਰਹੇ ਹੋ ਰਹੇ ਹਾਂ। ਪਰ ਠੀਕ ਹੈ, ਚਲੋ ਉਹਨਾਂ ਨੇ ਮਾੜਾ ਮੋਟਾ ਜਿੰਨਾ, ਚਲੋ ਸਰਕੋਜ਼ੀ ਆਇਆ ਉਹਦੇ ਨਾਲ ਗੱਲਬਾਤ ਕਰਤੀ ਸੀਗੀ, ਬਟ ਉਹ ਜਿਹੜਾ ਅਸੀਂ ਚਾਹੁੰਦੇ ਸੀਗੇ ਇੱਕ ਠੋਸ ਕਦਮ ਚੱਕਿਆ ਜਾਏ ਤਾਂ ਕਿ ਆਪਣੇ ਬੱਚਿਆਂ ਦੀ ਦਸਤਾਰ ਉੱਥੇ ਕਾਇਮ ਰਵੇ ਉਹਨਾਂ ਦੇ ਸਰਕਾਰੀ ਸਕੂਲਾਂ 'ਚ, ਉਹ ਨਹੀਂ ਹੋ ਸਕਿਆ। ਪਰ ਇਹ ਜਿਹੜੀ ਗੱਲਾਂ ਨੇ ਨਾ, ਇਹ ਸਾਨੂੰ ਉਸ ਚੀਜ਼ ਤੋਂ ਨਿਕਲਣਾ ਪੈਣਾ ਹੈ, ਤੇ ਉਹ ਤਾਂ ਨਿਕਲਾਂਗੇ ਮੇਰੇ ਹਿਸਾਬ ਨਾਲ ਅਗਰ ਅਸੀਂ ਇੱਕ ਬੌਧਿਕ ਸੰਸ ਬੌਧਿਕ ਕਮੇਟੀ, ਮੈਂ ਖੁਸ਼ਹਾਲ ਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਕੇਂਦਰੀ ਸ੍ਰੀ ਗੁਰੂ Singh Sabha ਦਾ ਇੱਕ ਬਹੁਤ ਅਹਿਮ ਰੋਲ ਹੁਣ ਅੱਜ ਦੀ ਡੇਟ ਵਿੱਚ ਆ ਜਾਂਦਾ ਹੈ, ਕਿਉਂਕਿ ਇੱਕ ਇਹ ਸੰਸਥਾ ਹੈ ਕਿ ਜਦੋਂ ਵੀ ਜਦੋਂ ਇਹ ਇਹ ਸਿਰਜੀ ਗਈ ਸੀਗੀ ਉਸ ਟਾਈਮ ਵੀ ਚੁਣੌਤੀਆਂ ਆਈਆਂ ਸੀਗੀਆਂ ਪੰਥ ਨੂੰ, ਇਹਦਾ ਉਸ ਟਾਈਮ ਇਹ ਹੋਂਦ 'ਚ ਆਈ। ਅੱਜ ਵੀ ਅਸੀਂ ਸਮਝਦੇ ਹਾਂ ਕਿ ਉਹੀ ਚੁਣੌਤੀਆਂ ਪੰਥ ਨੂੰ ਤੇ ਪੰਜਾਬ ਨੂੰ ਦਰਪੇਸ਼ ਨੇ। Singh Sabha ਨੂੰ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਵੀ ਇੱਕ ਇੱਕ ਬੌਧਿਕ ਕਮੇਟੀ ਦਾ ਸੰਗਠਨ ਹੋਣਾ ਚਾਹੀਦਾ ਹੈ, ਸਿੰਘ ਸਭਾ ਦੇ ਨਾਲ ਅਟੈਚਡ ਹੋਣਾ ਚਾਹੀਦਾ ਹੈ, ਜਿੱਥੇ ਬੁੱਧੀਜੀਵ ਆ ਕੇ ਤੇ ਆਪਣੀਆਂ ਜਿਹੜੀਆਂ ਚਰਚਾਵਾਂ ਨੇ ਉਹ ਆ ਕੇ ਕਰਨ, ਆਪਣੀਆਂ ਆਪਣੇ ਰਾਏ ਦੇਣ ਤੇ ਉਹਦੇ ਉੱਤੇ, and it should be a body. ਇੱਕ ਲਾਈਕ I told you, ਸਾਡੇ ਵਿੱਚ ਕਈ ਬੁੱਧੀਜੀਵ ਨੇ, ਜਿੱਦਾਂ ਇਹਨਾਂ ਨੇ ਡਾਕਟਰ ਪਿਆਰੇ ਲਾਲ ਗਰਗ ਦੀ ਗੱਲ ਕੀਤੀ, ਹੋਰ ਹੋਰ ਨਾਲ ਹੋਰ ਵੀ ਜਿਹੜੇ ਨੇ ਉਹ ਆਪਣੀਆਂ ਟਾਈਮ ਟਾਈਮ ਤੇ ਆਪਣੀਆਂ ਗੱਲਾਂ ਬਾਤਾਂ ਰੱਖਦੇ ਨੇ ਪ੍ਰਿੰਟ media ਤੇ ਆਪਣੇ ਦੂਜੇ ਇਲੈਕਟ੍ਰੋਨਿਕ media ਦੇ ਵਿੱਚ। ਪਰ ਜਦ ਤਾਈਂ ਅਸੀਂ ਇਕੱਠੇ ਹੋ ਕੇ ਨਾ, ਜਿਹੜੇ ਬਥੇਰੇ ਬੰਦੇ ਨੇ ਇੱਥੇ ਚਿੰਤਾ ਵਾਲੇ, ਤੁਸੀਂ, ਮੈਂ ਤਾਂ ਖੁਸ਼ ਹਾਂ ਕਿ ਇੱਕ ਮੇਰਾ ਆ ਮਿਓ ਕਾਲਜ ਦਾ ਪੜ੍ਹਿਆ ਲੜਕਾ ਅੰਗਦ ਸਿੰਘ ਸੋਢੀ, ਇਹ ਵੀ ਇਹ ਵੀ ਹੁਣ ਕਾਕਾ ਮਤਲਬ ਮੈਨੂੰ ਪਰਸੋਂ ਚੌਥ ਮਿਲਿਆ ਘਰੇ ਤੇ ਇਹਦੀ ਇਹਦੀ ਗੱਲਬਾਤ ਸੁਣ ਕੇ ਮੈਂ ਇਹਨੂੰ ਕਿਹਾ, ਮੈਂ ਕਿਹਾ ਕਾਕਾ ਤੂੰ ਆਉਣਾ ਹੈ? ਕਹਿੰਦਾ ਅੰਕਲ ਮੈਂ ਜ਼ਰੂਰ ਆਵਾਂਗਾ। ਦੇਖੋ ਪਹੁੰਚ ਗਿਆ। ਮੈਂ ਦੂਜਿਆਂ ਨੂੰ ਵੀ ਮੈਂ ਕਈ ਮੈਸੇਜ ਭੇਜੇ, ਜਿਹੜੇ ਮੇਰੇ ਸੋ ਕਾਲਡ ਬੁੱਧੀਜੀਵ ਫਰੈਂਡ ਨੇ, ਉਹਨਾਂ ਵਿੱਚੋਂ ਮੈਨੂੰ ਥੋੜ੍ਹਾ ਜਿਹਾ ਦੁੱਖ ਮਹਿਸੂਸ ਹੁੰਦਾ ਹੈ ਕਿ ਬਹੁਤ ਘੱਟ ਇੱਥੇ ਪਹੁੰਚੇ ਨੇ। ਸੋ ਇਹ ਸਾਡੀ ਜਿਹੜੀ ਕੰਗਾਲਤਾ ਵਾਲੀ ਜਿਹੜੀ ਗੱਲ ਹੈ ਨਾ, ਬੌਧਿਕ ਕੰਗਾਲਤਾ ਵਾਲੀ, ਤੇ ਕਰਨ ਨੂੰ ਤੇ ਅਸੀਂ ਜਦੋਂ ਮਿਲਦੇ ਹਾਂ, ਤੁਸੀਂ ਕਿੱਥੇ ਮਿਲ ਗੋ ਮਿਲ ਗਏ ਆਪਣੇ ਇਨ ਸੋਸ਼ਲ ਫੰਕਸ਼ਨ, ਉੱਥੇ ਹਰ ਇੱਕ ਬੰਦਾ ਜ਼ਾਹਿਰ ਕਰਦਾ ਹੈ, ਹਾਂਜੀ ਹਾਂਜੀ ਇਹ ਮਾੜਾ ਹੋ ਰਿਹਾ ਜੀ, ਆਹ ਮਾੜਾ ਹੋ ਰਿਹਾ। ਪਰ ਜਦੋਂ ਇਕੱਠੇ ਹੋ ਕੇ ਉਹਦੇ ਉੱਤੇ ਵਿਚਾਰ ਕਰਨ ਦੀ ਗੱਲ ਆਉਂਦੀ ਹੈ ਤੇ ਹਰ ਇੱਕ ਨੂੰ ਆਪਣੇ ਆਪਣੇ ਕੰਮ ਯਾਦ ਆ ਜਾਂਦੇ ਨੇ ਫਿਰ। ਸੋ ਇਹ ਇਸ ਚੀਜ਼ ਨੂੰ ਆਪਾਂ ਨੂੰ ਢਲ ਪਾਉਣੀ ਚਾਹੀਦੀ ਹੈ। ਤੇ ਇੱਕ ਗੱਲ ਅਸੀਂ ਸਪਸ਼ਟ ਹਾਂ, ਹੁਣ ਕੱਲ੍ਹ ਵੀ ਇਹਨਾਂ ਵਿੱਚ ਥੋੜ੍ਹੀ ਜਿਹੀ ਖੁਸ਼ੀ ਹੋਈ ਕਿ ਜਿਹੜੇ ਹਰਿਆਣੇ ਦੇ ਜਿਹੜੇ ਸਿੱਖਾਂ ਨੇ ਗੱਲ ਕੀਤੀ ਹੈ, ਅਸੀਂ ਸਮਝਦੇ ਸੀਗੇ ਕਿ ਵੀ ਜਿਹੜੇ ਬੌਧਿਕ ਖੇਤਰ ਜਿਹੜੇ ਜਿਹੜੀ ਕਮੇਟੀਆਂ ਬਣਨਗੀਆਂ, ਦੋ ਬਣਨਗੀਆਂ, ਇੱਕ ਜਿਹੜੇ ਪੰਥਕ ਇੱਕ ਇੱਕ ਪੰਥਕ ਬੋਰਡ ਕਹਿ ਲਓ ਤੁਸੀਂ ਤੇ ਇੱਕ ਸਿਆਸੀ ਬੋਰਡ ਕਹਿ ਲਓ, ਤੇ ਦੋਨਾਂ ਦਾ ਆਪਸ ਵਿੱਚ ਕੋਈ ਮਤਲਬ ਇਹ ਪੰਥ ਦੀਆਂ ਜਿਹੜੀ ਸਮੱਸਿਆਵਾਂ ਨੇ ਉਹ ਨਿਰੇ ਪੰਥ ਦੀਆਂ ਨੇ ਤੇ ਉਹ ਪੰਥਕ ਵਿਚਾਰਾਂ ਨਾਲ ਹੀ ਉਹ ਸੁਲਝਾਈਆਂ ਜਾਣਗੀਆਂ, ਤੇ ਜਿਹੜੀਆਂ ਪੰਜਾਬ ਦੀ ਜਿਹੜੀ ਸਿਆਸੀਆਂ ਸਿਆਸੀ ਸਮੱਸਿਆਵਾਂ ਨੇ ਉਹ ਇਹ ਬੋਰਡ, ਦੂਜਾ ਬੋਰਡ ਉਹਨੂੰ ਸੰਭਾਲੇਗਾ। ਸੋ ਇਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਵੀ ਅਗਰ ਅਸੀਂ ਅੱਜ ਇੱਥੋਂ ਇੱਕ ਨਿਰਣਾ ਲੈ ਕੇ ਜਾਈਏ ਕਿ ਬੌਧਿਕ ਕੰਗਾਲੀ ਨੂੰ ਅਸੀਂ ਕਿੱਦਾਂ ਦੂਰ ਕਰਨਾ ਹੈ, ਜਿਹੜੀ ਪੰਜਾਬ ਜਿਹੜੇ ਸਾਨੂੰ ਉਲਾਮੇ ਮਿਲਦੇ ਨੇ ਇੱਥੇ, ਤੇ ਮੇਰੇ ਹਿਸਾਬ ਨਾਲ ਇਹ ਸੱਚੀ ਸ਼ਰਧਾਂਜਲੀ ਹੋਏਗੀ ਡਾਕਟਰ ਮਨਮੋਹਨ ਸਿੰਘ ਨੂੰ, ਜਿਹੜੇ ਕਿ ਅਸੀਂ ਸਾਰਿਆਂ ਨੇ ਹੁਣੇ ਸੁਣਿਆ ਸੀਗਾ ਕਿ ਉਹ ਇੱਕ ਵਾਕਈ ਇੱਕ ਇੰਟੈਲੈਕਚੁਅਲ ਸਿੱਖ ਬਤੌਰ ਜੰਮੇ ਨੇ ਤੇ ਉਹਨਾਂ ਨੇ ਆਪਣਾ ਯੋਗਦਾਨ ਬਾਖੂਬੂ ਬਾਖੂਬੀ ਨਿਭਾਇਆ ਸੀਗਾ। ਸੋ ਅਸੀਂ ਅਗਰ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਹੈ, ਮੇਰੇ ਹਿਸਾਬ ਨਾਲ ਤੇ ਅਸੀਂ ਵੀ ਆਪਣਾ ਆਪਣੇ ਆਪਣੇ ਸੋਚ ਇਸ ਪਾਸੇ ਕੇਂਦਰਿਤ ਕਰੀਏ ਤੇ ਇੱਕ ਬੌਧਿਕ ਸੰਸਥਾ ਦਾ ਉਦਘਾਟਨ ਕਰੀਏ ਜੀ। ਇੰਨਾ ਕਹਿੰਦਾ ਹੋਇਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।